ਗੌਰ ਮੇਰਾ ਨਾਮ ਹੈ ਇੱਕ ਤੁਸੀਂ ਪੰਜ ਜੂ ਸਵਾਰਤੇ ਬੋਡੀ ਸਾਰ ਸਵਾਰਤੇ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ ਲਾਈ ਮੈਂ ਥਰਡ ਸੀ ਜੀ ਠੀਕ ਹੈ ਜੀ ਕੀ ਕੀ ਪ੍ਰੋਬਲਮ ਸੀ ਠੀਕ ਹੈ ਜੀ ਦਰਦ ਹੁੰਦਾ ਸੀ ਪੱਤਾਂ 'ਚ ਬਹੁਤ ਜ਼ਿਆਦੇ ਠੀਕ ਹੈ ਇਹ ਥਰਡ ਤੇ ਜਿਹੜੀ ਪ੍ਰੋਬਲਮ ਆ ਸੀ ਕਿੰਨੇ ਕ ਟਾਈਮ ਤੋਂ ਸੀ ਤੁਹਾਨੂੰ ਜੀ ਇਹ ਮੈਨੂੰ ਹੈਗਾ ਸੀ 6-7 ਸਾਲ ਤੋਂ ਸੀ 6-7 ਸਾਲ ਤੋਂ ਤੇ ਦਰਦ ਸੀਗੀ ਇਹ ਤਾਂ ਘਟੋ ਘਟ 10 ਸਾਲ ਦੀ ਹੋਣੀ ਆ ਤੇ ਲਾਸਟ ਤੇ ਇੱਕ ਇੱਕ ਚਿਕਨ ਗੋਣੀਆਂ ਦੀ ਪ੍ਰੋਬਲਮ ਕਹਿੰਦੇ ਸੀ ਹਾਂ ਜੀ ਚਿਕਨ ਗੋਣੀਆਂ ਪ੍ਰੋਬਲਮ ਹੋਈ ਸੀ ਠੀਕ ਹੈ ਜੀ ਉਹਦੇ ਨਾਲ ਮੇਰਾ ਬਿਲਕੁਲ ਮੈਸਰੀ ਜੁੜ ਗਿਆ ਸੀਗਾ ਠੀਕ ਹੈ ਜੀ ਤੇ ਉਸ ਵੇਲੇ ਮੈਨੂੰ ਬੋਡੀ ਸਰਵਿਸ ਦਾ ਪਤਾ ਲੱਗਿਆ ਇਹ ਜਿਹੜੀ ਮੰਜੇ 'ਤੇ ਬੈਠ ਕੇ ਦੀ ਕੰਮਕਾਰ ਕਰ ਨਹੀਂ ਸਕਦੇ ਸੀ ਹਾਂ ਜੀ ਨੌਕਰ ਰੱਖਿਆ ਸੀ ਘਰੇ ਠੀਕ ਹੈ ਜੀ ਕੰਮ ਕਰਨ ਵ ਠੀਕ ਆ ਆਪਣਾ ਕੰਮਕਾਰ ਵੀ ਕਰ ਸਕਦੀ ਕਰ ਸਕਦੀ ਬਿਲਕੁਲ ਹਾਂ ਠੀਕ ਹੈ ਜਿਵੇਂ ਆਪਣਾ ਤੁਸੀਂ ਪੰਜ ਜੂਸ ਵਰਤੇ ਬਾਡੀ ਸਰਫ ਵਰਤੇ ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ ਇਹਦੇ ਨਾਲ ਜਿਵੇਂ ਤਕਰੀਬਨ ਸਾਰੀਆਂ ਮੇਰੀ ਪ੍ਰੋਬਲਮ ਹੱਲ ਹੋ ਗਈਆਂ ਠੀਕ ਹੈ ਇਹ ਵੀ ਠੀਕ ਹੈ ਥਾਇਰੋਇਡ ਵੀ ਮੇਰਾ ਲੋ ਹੋ ਗਿਆ ਠੀਕ ਹੈ ਤੇ ਬਾਕੀ ਮੈਂ ਆਪਦੇ ਜਿਹੜਾ ਸਰੀਰ ਦਾ ਕਹਿੰਦੇ ਵੀ ਹੁਣ ਮੈਂ ਤੁਰ ਸਕਦੀ ਹਾਂ ਠੀਕ ਹੈ ਜੀ ਫਿਰ ਮੈਂ ਗੁਰਦਾਰਾ ਸਾਹਿਬ ਜਾਣ ਤਾਂ ਵੀ ਮੈਂ ਤੁਰ ਕੇ ਜਾਨੀ ਆ ਠੀਕ ਹੈ ਹਾਂ ਮੈਂ ਬਿਲਕੁਲ ਕਿੰਨੀ ਕੀ ਐਕਟੀਵਿਟੀ ਆਈ ਸਰੀਰ ਦੇ ਵਿੱਚ ਕਿੰਨਾ ਕ ਫਰਕ ਲੱਗਦਾ ਜੀ ਮੈਂ 80% ਆ ਗਈ ਜੀ ਅਸੀਂ ਹੁਣ ਸਾਰਾ ਕੰਮਕਾਰ ਕਰਦੇ ਹਾਂ ਸਾਰਾ ਕਰ ਲੈਣੀ ਹਾਂ ਸਾਰਾ ਕੁਝ ਹੋ ਗਿਆ ਫਿਰ ਅਸੀਂ ਕਿਉਂ ਕਹਿੰਦੇ ਪੂਰਾ ਹੀ ਕਹੋ ਨਾ ਓਕੇ ਮੰਜੇ ਤੇ ਬੈਠੇ ਉੱਠ ਕੇ ਕੰਮ ਕਰਨ ਲੱਗੇ ਜੀ ਪੂਰਾ ਫੁੱਲ ਹੀ ਬਸ ਬਿਲਕੁਲ ਠੀਕ ਆ ਮੈਂ ਹੁਣ ਇਸ ਵੇਲੇ ਮੈਂ ਤਾਂ ਹਰ ਇੱਕ ਨੂੰ ਇਹੀ ਕਹਿੰਦੀ ਆ ਕਿ ਐਵੇਂ ਡਾਕਟਰ ਦੀਆਂ ਦਵਾਈਆਂ ਚ ਐਲੋਪੈਥੀ ਚ ਕੁਝ ਨਹੀਂ ਹੈਗਾ ਠੀਕ ਹੈ ਸਰੀਰ ਦਾ ਗਾਲਾ ਹੈ ਤੁਹਾਡਾ ਆਪਣਾ ਐਕਸਪੀਰੀਅੰਸ ਕੀ ਕਹਿੰਦਾ ਇਹਦੇ ਬਾਰੇ ਜੀ ਤੁਹਾਡਾ ਆਪਣਾ ਮੈਂ ਇਹੀ ਕਹਿੰਦੀ ਆ ਨਾ ਬੋਡੀ ਸਰਵਿਸ ਬਹੁਤ ਜ਼ਰੂਰੀ ਹੈ ਠੀਕ ਹੈ ਜਿਵੇਂ ਆਪਣਾ ਸਰਵਿਸ ਹੋ ਗਈ ਸਾਰੀ ਬਿਲਕੁਲ ਮੈਂ ਸਹੀ ਆ ਇਸ ਵੇਲੇ ਕੋਈ ਮੈਨੂੰ ਕੋਈ ਦਵਾਈ ਦੇ ਲੋੜ ਨਹੀਂ ਬੋਡੀ ਸਰਵਿਸ ਵਾਲਾ ਪੀਣੀ ਹੈ ਪੈਕ ਮੈਂ ਬਿਲਕੁਲ ਸਹੀ ਹੈ ਮੈਂ ਧੰਨਵਾਦ ਜੀ